She is a PCS Joint Director, Industry and Commerce, Government of Punjab. Thank you so much.
ਜਿਹੜੇ ਕਾਂਗਰਸ ਦੇ ਕਈ
ਦੇਖੋ, ਗੱਲ ਬੜੀ ਇਹ ਫਰਕ ਦੀ ਆ। ਤੁਸੀਂ ਦੇਖੋ ਵੀ ਮੈਂ ਇਹੀ ਗੱਲ ਕਹਿ ਰਿਹਾ ਵੀ ਕਾਂਗਰਸ ਹਮੇਸ਼ਾ ਪੰਜਾਬ ਨੂੰ ਇਗਨੋਰ ਕਰਦੀ ਆ। ਮੈਂ ਤਾਂ ਇੱਕ ਮਤਲਬ ਇਹ ਪਹਿਲਾਂ ਵੀ ਗੱਲ ਕਹਿੰਦਾ ਸੀ, ਅੱਜ ਇਹ ਅਫਸੋਸ ਹੋਇਆ ਦੇਖ ਕੇ। ਪਿਛਲੀ ਵਾਰ ਵੀ ਕਿੰਨੇ ਐਮਪੀ ਸੀ? 8 ਐਮਪੀ ਸੀ ਪਿਛਲੀ ਵਾਰ ਕਾਂਗਰਸ ਪਾਰਟੀ ਦੇ, 8 ਐਮਪੀ। ਹਜੇ ਕਿ ਮੈਨੂੰ ਕੋਈ ਲੈਣਾ ਦੇਣਾ ਨਹੀਂਗਾ ਕਾਂਗਰਸ ਨਾਲ, ਪਰ ਮੈਨੂੰ ਦੁੱਖ ਬੜਾ ਹੋਇਆ। ਇਸ ਵਾਰ ਵੀ ਕਾਂਗਰਸ ਪੰਜਾਬ ਨੇ 7 ਜਿਤਾ ਕੇ ਭੇਜੇ ਤੇ ਸੱਤਾਂ ਦੇ ਵਿੱਚੋਂ ਸਭ ਤੋਂ ਸੀਨੀਅਰ ਕੌਣ ਨੇ? ਉਹਦੇ ਵਿੱਚ ਔਜਲਾ ਸਾਹਿਬ, ਜਿਹੜੇ ਤਿੰਨ ਵਾਰ ਐਮਪੀ ਬਣੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਦੂਜੇ ਪਾਸੇ ਜੇ ਲਾਓ ਅਨੰਦਪੁਰ ਸਾਹਿਬ, ਤੁਸੀਂ ਇਸ ਵਾਰ ਚੰਡੀਗੜ੍ਹੋਂ ਚਲੇ ਗਏ, ਮਨੀਸ਼ ਤਿਵਾੜੀ ਜੀ, ਜਿਨ੍ਹਾਂ ਨੇ ਪੰਜ ਵਾਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਲੜੀਆਂ, ਸਭ ਤੋਂ ਸੀਨੀਅਰ ਨੇ। ਤੇ ਇੱਕ ਵੀ ਉਦੋਂ ਬਾਅਦ ਤੁਸੀਂ ਲਾ ਲਓ ਚੀਫ ਮਿਨਿਸਟਰ ਚੰਨੀ ਜੀ ਪੰਜਾਬ ਦੇ ਰਹੇ ਆ, ਉਦੋਂ ਸੀਨੀਅਰ ਕੀ? ਇੱਕ ਡਿਪਟੀ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹ ਨੇ। ਦੂਜੇ ਪਾਸੇ ਹੋਰ ਮੈਂਬਰ ਪਾਰਲੀਮੈਂਟ ਵੀ ਨੇ। ਇੱਕ ਵੀ ਜਿਹੜੀ ਜਗ੍ਹਾ ਏ ਉਹ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੂੰ ਨਹੀਂ ਦਿੱਤੀ ਜਾਂਦੀ। ਮੈਂ ਹਜੇ ਕੋਈ ਕਹਿਣ ਵਾਲਾ ਨਹੀਂਗਾ, ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ। ਜਦੋਂ ਲੀਡਰ ਉਹ ਬਣ ਗਏ, ਉਦੋਂ ਬਾਅਦ ਕੀ ਗੱਲ ਪੰਜਾਬ ਦਾ ਕੋਈ ਡਿਪਟੀ ਲੀਡਰ ਨਹੀਂ ਬਣਦਾ ਸੀ? ਜਿਹੜੀਆਂ ਸਭ ਤੋਂ ਵੱਧ ਸੀਟਾਂ, ਜਿਹੜੀਆਂ ਪਿਛਲੀ ਵਾਰ ਤਾਂ 8 ਦਿੱਤੀਆਂ ਕਾਂਗਰਸ ਨੇ, ਇਸ ਵਾਰ ਤਾਂ 7 ਜਿੱਤੀਆਂ। ਮੈਂ ਇਹੀ ਕਹਿਣਾ ਚਾਹੁੰਦਾ ਕਾਂਗਰਸੀਆਂ ਨੂੰ ਵੀ ਕਾਹਦੇ ਲਈ, ਕਿਸ ਲਈ ਵੋਟ ਪਾਉਂਦੇ ਹੋ, ਜਦੋਂ ਅੱਜ ਸਭ ਤੋਂ ਜਿਹੜਾ ਤਿੰਨ ਸੀਟਾਂ ਐ ਸ਼ਾਇਦ ਮੇਰੇ ਖਿਆਲ ਨਾਲ ਅਸਾਮ ਚ ਆਈਆਂ ਏ, ਉੱਥੇ ਦੇ ਗੌਰਵ ਗੋਗੋਈ ਜੀ ਨੂੰ ਡਿਪਟੀ ਲੀਡਰ ਬਣਾਇਆ ਏ। ਉਦੋਂ ਬਾਅਦ ਜਿਹੜੇ ਦੋ ਬੰਦੇ ਵਿਪ ਉਹ ਬਣਾਏ ਨੇ, ਉਹ ਵੀ ਹੋਰ ਸਟੇਟਾਂ ਦੇ ਆ। ਤੇ ਇੰਨੀ ਐਸਸੀ ਪਰਿਵਾਰਾਂ ਨੂੰ ਤਾਂ ਖਾਸ ਤੌਰ ਇੰਨੀ ਨਫ਼ਰਤ ਆ ਵੀ ਜਿਹੜੇ ਉਹਨਾਂ ਦੇ ਸੁਰੇਸ਼ ਜੀ ਸੱਤ ਵਾਰ ਦੇ ਐਮਪੀ ਨੇ ਤੇ ਉਹਨਾਂ ਨੂੰ ਉਹਨਾਂ ਨੇ ਸਪੀਕਰ ਦੀ ਪੋਸਟ ਲਈ ਖੜ੍ਹਾ ਕੀਤਾ, ਸਪੀਕਰ ਦੀ ਪੋਸਟ ਲਈ ਖੜ੍ਹਾ ਕੀਤਾ, ਉਹਨਾਂ ਨੂੰ ਅੱਜ ਚੀਫ ਵਿਪ ਬਣਾਇਆ ਏ। ਲੀਡਰ ਤਾਂ ਕੀ ਬਣਾਉਣਾ, ਡਿਪਟੀ ਲੀਡਰ ਤਾਂ ਕੀ ਬਣਾਉਣਾ, ਚੀਫ ਵਿਪ ਬਣਾਇਆ। ਚਲੋ ਉਹ ਅਲੱਗ ਗੱਲ ਆ, ਪਰ ਮੈਂ ਇਹ ਕਹਿਣਾ ਚਾਹੁੰਦਾ, ਅੱਜ ਮੈਂ ਪੰਜਾਬ ਦੀ ਧਰਤੀ ਤੇ ਖੜ੍ਹਾ, ਬੜੀ ਆਸ ਸੀ ਵੀ ਪੰਜਾਬ ਦੇ ਲੋਕਾਂ ਨੇ ਸੱਤ ਮੈਂਬਰ ਪਾਰਲੀਮੈਂਟ ਜਿਹੜੇ ਉਹ ਜਿਤਾਏ ਆ, ਜਿਹਦੇ ਵਿੱਚ ਇੱਕ ਕਾਂਗਰਸ ਪਾਰਟੀ ਦਾ ਪ੍ਰਧਾਨ ਵੀ ਆ, ਇੱਕ ਡਿਪਟੀ ਚੀਫ ਮਿਨਿਸਟਰ ਰਿਹਾ ਕਾਂਗਰਸ ਦਾ, ਇੱਕ ਚੀਫ ਮਿਨਿਸਟਰ ਰਿਹਾ ਏ। ਦੂਜੇ ਗੁਰੂ ਘਰ ਤੋਂ ਇਹ ਆਸ ਸੀ ਅੰਮ੍ਰਿਤਸਰ ਸ੍ਰੀ ਗੁਰੂ, ਸਾਡੀ ਪਵਿੱਤਰ ਧਰਤੀ ਆ ਗੁਰੂਆਂ ਦੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਸਾਡਾ ਦਰਬਾਰ ਸਾਹਿਬ ਆ, ਉੱਥੇ ਦੇ ਐਮਪੀ ਤੀਜੀ ਵਾਰ ਜਿੱਤ ਕੇ ਗਏ ਆ। ਤੇ ਉਹਨਾਂ ਨੇ ਪਾਰਲੀਮੈਂਟ 'ਚ ਰੋਜ਼ ਮੈਂ ਸਮਝਦਾ ਸਭ ਦੇ ਵਿਚਾਰਿਆਂ ਦੇ ਜਿਹੜੇ ਸੰਘ ਨੇ, ਜਿਹੜੇ ਗਲੇ ਨੇ, ਉਹ ਨਾਅਰੇ ਲਾਉਂਦੇ ਲਾਉਂਦੇ ਮੁਰਦਾਬਾਦ ਪਾਟ ਗਏ। ਤੇ ਅੱਜ ਵੀ ਮੈਂ ਕਹਿੰਦਾ ਕਿਸੇ ਪੰਜਾਬੀ ਨੂੰ ਜਿਹੜਾ ਐਮਪੀ ਆ ਉਹਨੂੰ ਹੁਣ ਅੱਜ ਤੋਂ ਬਾਅਦ ਕੋਈ ਉੱਥੇ ਕਾਂਗਰਸ ਖਾਤਰ ਨਾਅਰੇ ਨਹੀਂ ਲਾਉਣੇ ਚਾਹੀਦੇ, ਵਿਰੋਧ ਨਹੀਂ ਕਰਨਾ ਚਾਹੀਦਾ। ਮੈਂ ਅਹੁਦੇ ਦੀ ਗੱਲ ਨਹੀਂ ਹੁੰਦੀ, ਕਾਂਗਰਸ ਪਾਰਟੀ ਪਰ ਇਸ ਤਰੀਕੇ ਨਾਲ ਦੁਸ਼ਮਣ ਆ ਪੰਜਾਬ ਦੀ ਵੀ ਇੰਨੇ ਐਮਪੀ ਜਿਤਾ ਕੇ ਵੀ ਇੱਕ ਵੀ ਪਾਰਲੀਮੈਂਟ ਦੇ
ਸਾਹਮਣੇ ਜੀ,
ਅਹੁਦਾ ਦੇਣੋਂ ਕਾਂਗਰਸ ਪਾਰਟੀ ਨਫ਼ਰਤ ਕਰਦੀ ਆ। ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਐਮਪੀ ਨੇ, ਉਹਨਾਂ ਨੇ ਕੀ ਮਾੜਾ ਕੀਤਾ ਜੀ? ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਇੰਨਾ ਉੱਥੇ ਸੰਘ ਪਾੜ ਪਾੜ ਰੋਜ਼ ਮੁਰਦਾਬਾਦ ਮੁਰਦਾਬਾਦ ਕਰਕੇ ਪ੍ਰਧਾਨ ਮੰਤਰੀ ਸਰਕਾਰ ਦੇ, ਬੇਸ਼ੱਕ ਉੱਤੋਂ ਜ਼ਰੂਰ ਕਹਿਣਗੇ ਜਦੋਂ ਤੁਸੀਂ ਪੁੱਛੋਗੇ ਵੀ ਨਹੀਂ, ਅਸੀਂ ਤਾਂ ਕਾਂਗਰਸ ਦੇ ਸਿਪਾਹੀ ਹਾਂ, ਪਰ ਮੈਨੂੰ ਪਤਾ, ਮੇਰੀ ਬਹੁਤਾਂ ਨਾਲ ਗੱਲ ਹੋਈ ਆ, ਪਾਰਲੀਮੈਂਟ 'ਚ ਹੋਈ ਆ, ਤੇ ਉਹਨਾਂ ਦਾ ਦਿਲ ਬੜਾ ਅੰਦਰੋਂ ਦੁਖਿਆ ਏ। ਉਹ ਕਹਿ ਨਹੀਂ ਸਕਦੇ ਪਾਰਲੀਮੈਂਟ ਇਹ ਗੱਲਾਂ। ਦੂਜੇ ਪਾਸੇ ਪਾਰਟੀਆਂ ਨੂੰ ਉਹ ਕੀ ਕਹਿਣਗੇ? ਦੂਜੇ ਪਾਸੇ ਪਾਰਟੀ ਅੱਜ ਸੱਤਾ 'ਚ ਪਾਰਟੀ, ਉਹਨੇ ਪੰਜਾਬ ਨੂੰ, ਮੈਂ ਤਾਂ ਵੀ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਵੀ ਉਹਨਾਂ ਨੇ ਪੰਜਾਬ ਨੂੰ ਕੇਂਦਰ ਦੀ ਸੱਤਾ ਦੇ ਵਿੱਚ ਉਹਨਾਂ ਨੇ ਉਹ ਭਾਗੀਦਾਰ ਬਣਾਇਆ। ਪਰ ਅੱਜ ਕਾਂਗਰਸ ਨੇ ਯਾਰ, ਮੈਨੂੰ ਦੁੱਖ ਹੁੰਦਾ, ਮਨੀਸ਼ ਤਿਵਾੜੀ ਸਾਹਿਬ ਵਰਗੇ ਸੀਨੀਅਰ ਬੰਦੇ ਰੋਲ ਕੇ ਰੱਖਤੇ।
ਸਰ, ਅਣਗੌਲਿਆ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਪੰਜਾਬ ਨੂੰ ਜਿਹੜਾ
ਤੁਸੀਂ ਆਪ ਦੇਖੋ, ਪਿਛਲੀ ਵਾਰ 8 ਅੱਠ ਐਮਪੀ ਸਾਰਿਆਂ ਨੂੰ ਨਾ, ਮੈਨੂੰ ਕਿੱਥੇ ਲਾਇਆ ਗਿਆ?
ਤੁਹਾਨੂੰ ਵਿਪ ਲੀਡਰ ਲਗਾਇਆ ਗਿਆ ਸੀ।
ਮੈਨੂੰ ਤਾਂ ਇਹੀ ਤਾਂ ਗੱਲ ਆ ਵੀ ਕਾਂਗਰਸ ਪਾਰਟੀ ਆ ਜਿਹੜੀ, ਉਹ ਕਿਸੇ ਨੂੰ ਵੀ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਉਹ ਪੁੱਛਣ ਨੂੰ ਤਿਆਰ ਨਹੀਂ। ਤੇ ਇੰਨੀ ਨਫ਼ਰਤ ਆ ਪੰਜਾਬੀਆਂ ਪ੍ਰਤੀ, ਇੰਨੀ ਨਫ਼ਰਤ ਆ ਪੰਜਾਬ ਪ੍ਰਤੀ ਵੀ ਅੱਜ ਵੀ 7 ਐਮਪੀ ਦਿੱਤੇ ਹੁਣ, ਉਹ ਚੋਂ ਇੱਕ ਨੂੰ ਕੋਈ ਅਹੁਦਾ ਨਾ ਦਿੱਤਾ ਪਾਰਲੀਮੈਂਟ 'ਚ। ਤੇ ਮੈਂ ਤੁਹਾਨੂੰ ਗਿਣਾਇਆ ਕਿਹੜਾ ਸਾਬਕਾ ਮੁੱਖ ਮੰਤਰੀ ਹੈ, ਕਿਹੜਾ ਸਾਬਕਾ ਡਿਪਟੀ ਮੁੱਖ ਮੰਤਰੀ ਆ, ਕਿਹੜਾ ਉੱਥੇ ਕਾਂਗਰਸ ਦਾ ਪ੍ਰਧਾਨ ਆ, ਸਾਰਿਆਂ ਨੂੰ ਵਿਹਲੇ ਕਰਕੇ ਤੋਰਤਾ। ਅੱਜ ਮੈਂ ਸਮਝਦਾ ਇਹ ਪੰਜਾਬ ਦੇ ਕਾਂਗਰਸ ਨੂੰ ਤੇ ਪੰਜਾਬ ਦੇ ਵੋਟਰਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾ ਪਾ ਤੋਰਦੇ ਆ, ਹਾਈ ਕਮਾਂਡ ਬਿਲਕੁਲ ਇਹਨਾਂ ਦਾ ਕੋਈ ਮੁੱਲ ਨਹੀਂ ਪਾਉਂਦੀ।
ਜਲੰਧਰ 'ਚ ਭਾਜਪਾ ਤੋਂ ਥੱਲੇ ਰਹੀ ਆ ਕਾਂਗਰਸ ਪਾਰਟੀ, ਦੂਜੇ ਨੰਬਰ ਤੇ ਆਈ ਹੈ, ਕਿਵੇਂ ਦੇਖਦੇ ਹੋ, ਕਿਹਦੀ ਜ਼ਿੰਮੇਵਾਰੀ, ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਦੇਖੋ, ਗੱਲ ਇਹ ਆ, ਹਰ ਬੰਦਾ ਮੁੱਖ ਮੰਤਰੀ ਦਾ ਦਾਅਵੇਦਾਰ ਆ, ਤੇ ਜਦੋਂ ਉੱਥੇ ਕੋਈ ਪ੍ਰੋਗਰਾਮ ਬਣਦਾ ਸੀ, ਕੋਈ ਕਹਿੰਦਾ ਸੀ ਪ੍ਰਧਾਨ ਦਾ ਬਣਾਓ, ਕੋਈ ਕਹਿੰਦਾ ਸੀ ਐਮਪੀ ਦਾ ਬਣਾਓ, ਕੋਈ ਕਹਿੰਦਾ ਸੀ ਸੀਐਲਪੀ ਲੀਡਰ ਦਾ ਬਣਾਓ। ਇਸ ਕਰਕੇ ਉਹ ਰੋਜ਼ ਕਈ ਘਰਦਿਆਂ ਦੇ ਵੀ ਕਹਿੰਦੇ ਸੀ ਵੀ ਸਾਡੇ ਘਰਦਿਆਂ ਦੇ ਪ੍ਰੋਗਰਾਮ ਵੀ ਰੱਖੋ। ਇਸ ਕਰਕੇ ਜਿਹੜੀ ਕਾਂਗਰਸ ਪਾਰਟੀ ਆ ਉਹ ਬੇਸ਼ੱਕ, ਇੱਕ ਗੱਲ ਮੇਰੀ ਹੋਰ ਸੁਣ ਲਓ, ਕਾਂਗਰਸ ਪਾਰਟੀ ਜਿਹੜੀ ਜਿੱਤੀ ਆ ਸੀਟਾਂ, ਉਹ ਸਿਰਫ ਸਮਝੌਤੇ ਕਰਕੇ। ਜਿਹੜਾ ਸਮਝੌਤਾ ਸੀ ਉੱਤੋਂ, ਉਰੇ ਤਾਂ ਕੈਂਡੀਡੇਟਾਂ ਨੂੰ ਪਤਾ ਨਹੀਂ ਲੱਗਿਆ। ਮੈਂ ਪੱਪੀ ਪ੍ਰਾਸ਼ਰ ਜੀ ਨੂੰ, ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, 2 ਦਿਨ ਪਹਿਲਾਂ ਕੈਂਡੀਡੇਟ ਨੂੰ ਨਹੀਂ ਪਤਾ ਲੱਗਿਆ। 2 ਦਿਨ ਪਹਿਲਾਂ ਜਿਹੜਾ ਜਿਹੜਾ ਕੈਂਡੀਡੇਟ ਜਿਤਾਉਣਾ ਸੀ, ਉਹ ਦਿੱਲੀ ਵਾਲੇ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਹੈੱਡ ਸੀ ਤੇ ਜਿਹੜੇ ਪੰਜਾਬ ਨਾਲ ਸੰਬੰਧਿਤ ਸੀਗੇ ਜਨਰਲ ਸੈਕਟਰੀ, ਉਹਨਾਂ ਨੇ ਬਹਿ ਕੇ ਉੱਥੇ ਫੈਸਲੇ ਕੀਤੇ ਆ। ਤੇ ਜਿਹੜੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਹਰਾਉਣੇ ਸੀ ਉਹ ਹਰਾਤੇ, ਜਿਹੜੇ ਆਮ ਆਦਮੀ ਦੇ ਹਰਾਉਣੇ ਸੀ ਉਹ ਹਰਾਤੇ। ਇਸ ਕਰਕੇ ਦੋਨਾਂ ਨੇ ਗਠਬੰਧਨ ਹੈ, ਇਹ 'ਚ ਤਾਂ ਕੋਈ ਝੂਠ ਹੀ ਹੈ ਨਹੀਂਗਾ। ਤੇ ਹੁਣ ਕਾਂਗਰਸ ਨੂੰ ਪਤਾ ਲੱਗ ਗਿਆ ਕਿੱਥੇ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਸੱਤਾ 'ਚ ਆਉਣ ਖਾਤਰ ਇਹਨਾਂ ਨੇ ਸਾਰੀਆਂ ਧੋਖਾ ਦਿੱਤਾ ਸਾਰਿਆਂ ਨੂੰ। ਹੁਣ ਡਰਾਮਾ ਕਰਕੇ ਦੋਨੋਂ ਅਲੱਗ-ਅਲੱਗ ਲੜਦੇ ਸੀ। ਹੁਣ ਤਾਂ ਚਲੋ ਅਲੱਗ ਗੱਲ ਆ ਵੀ ਸਰਕਾਰ ਜਦੋਂ ਹੁੰਦੀ ਆ, ਬਾਈ ਇਲੈਕਸ਼ਨ ਦੇ ਵਿੱਚ ਤਾਂ ਗਵਰਨਮੈਂਟ ਹੀ ਜਿੱਤਦੀ ਹੁੰਦੀ ਹੈ, ਤੇ ਅੱਜ ਇੱਕ ਦੂਜੇ ਨੂੰ ਨੰਗਾ ਕਰ ਰਹੇ ਸੀ। ਦਿੱਲੀ ਫੇਰ ਕਹਿੰਦੇ ਜਦੋਂ ਸੀਟਾਂ ਗਿਣਦੇ ਆ ਮੀਡੀਆ ਦੇ ਸਾਹਮਣੇ ਆਉਂਦੀਆਂ, ਫਿਰ ਉਹ ਇੰਡੀਆ ਅਲਾਇੰਸ ਦੀਆਂ ਗਿਣਨ ਲੱਗ ਜਾਂਦੇ ਆ।
ਉਹ ਮੇਰੇ ਗ੍ਰੈਂਡਫਾਦਰ ਨੇ ਆਸ ਵੀ ਜਿਹੜੀ ਆ ਬੜੀ
ਕਾਂਗਰਸ ਹਾਰੀ ਤੇ ਜਦੋਂ ਉੱਤੇ ਗਿਣਦੇ ਆ ਵੀ ਇੰਡੀਆ ਅਲਾਇੰਸ ਨੇ ਕਿੰਨੇ ਜਿੱਤੀਆਂ, ਫਿਰ ਉਹ ਆਮ ਆਦਮੀ ਦੀ ਸੀਟ ਵਿੱਚ ਗਿਣ ਲੈਂਦੇ ਆ।
ਜੇ ਸਾਰਿਆਂ ਦੇ ਮਨ 'ਚ ਹੈ ਵੀ ਕੁਛ ਕਰਨਾ ਚਾਹੀਦਾ।
ਇਸ ਕਰਕੇ ਤਮਾਸ਼ਾ ਕਰ ਰਹੇ ਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਲੋਕਾਂ ਨੂੰ।
ਤੁਸੀਂ ਰੇਲਵੇਜ਼ ਦੀ ਗੱਲ ਕੀਤੀ,
ਪਰ ਜ਼ਰੂਰ ਅਗਲੀਆਂ ਬਾਈ ਇਲੈਕਸ਼ਨ 'ਚ ਸੁਚੇਤ ਰਹਿਣਾ ਚਾਹੀਦਾ।
ਉਹ 'ਚ ਵੀ ਬੜਾ ਵੀ ਕੁਝ ਦਿਨਾਂ 'ਚ ਕਰਾਂਗੇ।
ਇਹ ਦੋਨੋਂ ਰਲ ਕੇ ਰਲੇ ਹੋਏ ਆ। ਜਾਂ ਤਾਂ ਕਹਿ ਦੇਣ ਵੀ ਇੰਡੀਆ ਅਲਾਇੰਸ ਅਸੀਂ ਨਹੀਂ ਗਏ, ਜਾਂ ਤਾਂ ਇਹ ਕਹਿ ਦੇਣ ਆਹੀ ਐਮਪੀ ਜਿਹੜੇ ਨੇ ਕਾਂਗਰਸ ਦੇ ਉੱਥੇ ਇਕੱਠੇ ਹੋ ਕੇ ਆਮ ਆਦਮੀ ਵਾਲਿਆਂ ਨਾਲ ਇਕੱਠੇ ਹੋ ਕੇ ਨਾਅਰੇ ਮਾਰਦੇ ਹੁੰਦੇ ਆ, ਇਕੱਠੇ ਹੋ ਕੇ ਖੜੇ ਹੁੰਦੇ ਆ।
ਤੇ ਅੱਜ ਫੇਰ ਇੱਕ ਵਾਰੀ ਤੇ ਪਰਿਵਾਰ ਨਾਲ ਵੀ ਮੈਂ ਗੱਲ ਕਰਨਾ ਚਾਹੁੰਦਾ ਸੀ ਕਿ ਭਾਸ਼ਣ ਨੇ ਵੀ ਕੀ ਸੁੱਖ ਕਰਦੇ ਆ, ਉਹ ਤਾਂ ਗੱਲਾਂ ਅੰਕੜੇ ਦੇਖ ਕੇ ਜੋ ਮਰਜ਼ੀ ਕਰੀ ਜਾਓ, ਗਰਾਊਂਡ ਲੈਵਲ ਤੇ ਨਮੂਨੇ ਸਾਡੇ ਮੂਹਰੇ ਨੇ ਜਿਨ੍ਹਾਂ ਨੇ
ਤੇ ਇਸ ਕਰਕੇ ਇਹ ਬਿਲਕੁਲ ਮੀਡੀਆ ਨੂੰ ਵੀ ਇਹ ਗੱਲ ਦੇਖਣੀ ਚਾਹੀਦੀ ਹੈ ਵੀ ਇਹ ਕਿਸ ਤਰੀਕੇ ਨਾਲ ਧੋਖਾ ਦੇ ਰਹੇ ਆ ਲੋਕਾਂ ਨੂੰ। ਆ ਹੁਣ ਸੈਸ਼ਨ ਸ਼ੁਰੂ ਹੋ ਜੂ 22 ਨੂੰ ਤੇ ਉੱਥੇ ਇੰਡੀਆ ਅਲਾਇੰਸ ਬਣ ਜੂਗਾ, ਉਰੇ ਆ ਕੇ ਕਾਂਗਰਸ ਤੇ ਆਮ ਆਦਮੀ ਬਣ ਜਾਂਦੇ ਆ।
ਉਹਨਾਂ ਨੂੰ ਅਸੀਂ ਲੋਕਾਂ ਮੂਹਰੇ ਸ਼ੋਕੇਸ ਕਰਦੇ ਵੀ ਨਹੀਂ, ਇਹ ਨਹੀਂ ਗੱਲ ਹੈ, ਹੋ ਸਕਦਾ। ਕੱਲਾ ਇਹ ਨਹੀਂ ਵੱਡੀਆਂ ਵੱਡੀਆਂ ਇੰਡਸਟਰੀ।
ਰਾਜਪੁਰਾ ਟੱਪੇ ਨਹੀਂ, ਉੱਥੇ ਜਾ ਕੇ ਜੱਫੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ।
ਸਰ, ਪੰਜ ਸਿੰਘ ਸਾਹਿਬਾਨਾਂ ਦੀ ਅੱਜ ਜਿਹੜੀ ਆ ਔਰ ਉਸ ਦੇ ਵਿੱਚ ਜਿਹੜੀ ਬਾਗੀ ਧੜੇ ਦੇ ਵੱਲੋਂ ਜਿਹੜਾ ਮਾਫੀਨਾਮੇ ਦੀ ਗੱਲ ਕੀਤੀ ਸੀ, ਤਾਂ ਸੁਖਬੀਰ ਬਾਦਲ ਨੂੰ 5 ਤੋਂ 6 ਦੀ ਜਿਹੜੀ ਆ
ਸਾਹਮਣੇ ਜੀ, ਪਲੀਜ਼ ਸਾਹਮਣੇ। ਆ ਗਏ ਜੀ, ਆ ਗਏ। Thank you ਜੀ।
ਜਵਾਬ ਮਿਲ ਗਿਆ ਸੁਖਬੀਰ ਬਾਦਲ
ਕੀਤਾ ਹੈਗਾ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਨੂੰ ਜਵਾਬ ਦੇਣ ਲਈ ਜਿਹੜੀ ਮਾਫੀਨਾਮੇ ਦਿੱਤੇ ਸੀ।
ਦੇਖੋ, ਮੈਂ ਇਸ ਗੱਲ 'ਚ ਕੋਈ ਮੈਂ ਕੋਈ ਪੈਣਾ ਨਹੀਂ ਚਾਹੁੰਦਾ, ਉਹਨਾਂ ਦੀ ਪਾਰਟੀ ਦਾ ਰੌਲਾ ਏ। ਪਰ ਗੱਲ ਇੱਕ ਜ਼ਰੂਰ ਆ, ਇਹ ਫਿਕਰ ਵਾਲੀ ਗੱਲ ਆ, ਅਕਾਲੀ ਦਲ ਆ ਜਿਹੜਾ ਉਹ ਪੰਜਾਬ 'ਚ ਜ਼ਰੂਰ ਰਹਿਣਾ ਚਾਹੀਦਾ। ਅਕਾਲੀ ਦਲ ਰਹਿਣਾ ਇੱਕ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ਪਾਰਟੀ ਹੈ, ਤੇ ਇਸ ਕਰਕੇ ਪੰਜਾਬ 'ਚ ਅਕਾਲੀ ਦਲ ਦਾ ਕੋਈ ਜਿੱਤਣ ਹਾਰਨ ਦੀ ਗੱਲ ਨਹੀਂ ਹੁੰਦੀ।
ਬਸੰਤ ਜੀ, ਸਾਹਮਣੇ ਜੀ।
ਅਕਾਲੀ ਦਲ ਰਹਿਣਾ ਜ਼ਰੂਰੀ ਕਿ ਬਾਦਲ ਪਰਿਵਾਰ ਦਾ ਸਿਆਸਤ 'ਚ ਰਹਿਣਾ ਜ਼ਰੂਰੀ ਹੈ?
ਨਹੀਂ, ਇਸ ਵੇਲੇ ਤਾਂ ਦੇਖੋ ਅਕਾਲੀ ਦਲ ਬਾਦਲ ਆ, ਹੋਰ ਅਕਾਲੀ ਦਲ ਤਾਂ ਕੋਈ ਹੈ ਨਹੀਂਗਾ ਜਿਹੜਾ ਪਿਛਲੇ ਦਿਨਾਂ ਤੋਂ ਸੱਤਾ 'ਚ ਰਾਜ ਕਰ ਰਿਹਾ ਜਾਂ ਜਿਹਦਾ ਕੇਡਰ ਆ। ਇਸ ਕਰਕੇ ਉਹ ਉਹਨਾਂ ਦੀ ਅਕਾਲੀ ਦਲ ਬਾਦਲ ਦੇ ਥੱਲੇ ਹੀ ਸਾਰੇ ਨੇ। ਹਜੇ ਕਿਸੇ ਨੇ ਇਹ ਤਾਂ ਕਿਹਾ ਨਹੀਂ ਵੀ ਅਸੀਂ ਅਕਾਲੀ ਦਲ ਬਾਦਲ ਤੋਂ ਬਾਹਰ ਆ, ਲੜ ਤਾਂ ਅਕਾਲੀ ਦਲ ਬਾਦਲ ਦੇ ਅੰਦਰ ਹੀ ਰਹੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨਾਲੋਂ, ਲੜਾਈ ਨਾਲੋਂ ਵੱਡਾ ਅਕਾਲੀ ਦਲ ਦਾ ਰਹਿਣਾ ਪੰਜਾਬ ਲਈ ਜ਼ਰੂਰੀ ਆ। ਇਹ ਹਿੰਦੂ ਸਿੱਖ ਭਾਈਚਾਰੇ ਏਕਤਾ ਲਈ ਬੜੀ ਜ਼ਰੂਰੀ ਆ, ਬਾਰਡਰ ਸਟੇਟ ਹੋਣ ਨਾਤੇ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਨੇ ਬੜੇ, ਅੱਜ ਦੀ ਗੱਲ ਨਹੀਂ, ਬਹੁਤ ਪੁਰਾਣੇ ਬਹੁਤ ਚੰਗੇ ਕੰਮ ਵੀ ਕੀਤੇ ਅਕਾਲੀ ਦਲ ਨੇ। ਇਹ ਤਾਂ ਹੁਣ ਲੋਕ ਮਾੜੇ ਆ ਗਏ ਵਿੱਚ, ਜਿਨ੍ਹਾਂ ਦੇ ਕਰਕੇ ਪ੍ਰੋਬਲਮਾਂ ਹੋਈਆਂ, ਪਰ ਚੱਲਦਾ ਇਹ। ਪਰ ਮੈਨੂੰ ਲੱਗਦਾ ਜ਼ਰੂਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਪੰਜ ਸਿੰਘ ਸਾਹਿਬਾਨ ਨੇ, ਉਹ ਬੜੇ ਸਮਝਦਾਰ ਨੇ, ਉਹ ਦੇਖ ਕੇ ਫੈਸਲਾ ਕੋਈ ਵੀ ਲੈਣਗੇ।
ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਵੀ ਸਜ਼ਾ ਸੁਣਾਈ ਹੈ, ਉਹਨਾਂ ਨੂੰ ਵੀ ਦੇਗ ਪ੍ਰਸ਼ਾਦ ਦੀ, ਤਾਂ ਉਹਨਾਂ ਨੂੰ ਜਿਹੜਾ ਜਪਜੀ ਸਾਹਿਬ ਦੇ ਪਾਠ ਦੀ ਉਹਨਾਂ ਨੂੰ।
ਹਰੇਕ ਹੀ ਕੋਈ ਨਾ ਕੋਈ ਚੀਜ਼ ਬਾਹਰੋਂ ਰੇਲਵੇ 'ਚ ਲਾ ਕੇ ਤੇ ਕਿੰਨਾ ਕੁਝ ਬਣ ਸਕਦਾ, ਨਵੀਂ ਕੱਢ ਕੇ ਬਣਾ ਕੇ।
ਦੇਖੋ, ਮੈਂ ਇੰਨਾ ਧਾਰਮਿਕ ਇਸ਼ੂਆਂ ਤੇ ਮੈਂ ਕੀ ਗੱਲ ਕਰਾਂ।
ਸਰ, ਆਉਣ ਵਾਲੇ ਸਮੇਂ 'ਚ ਜਿਹੜਾ
ਜਸਟਿਨ ਟਰੂਡੋ ਨੇ ਦਲਜੀਤ ਦੀ ਸ਼ਲਾਘਾ ਦੇ ਵਿੱਚ ਪੰਜਾਬੀ ਸ਼ਬਦ ਵਰਤੇ ਵੀ ਪੰਜਾਬੀ ਮੁੰਡੇ ਨੇ ਨਾਮ ਰੋਸ਼ਨ ਕੀਤਾ। ਮਨਜਿੰਦਰ ਸਿਰਸਾ ਕਹਿੰਦੇ ਆ ਭਾਰਤੀ ਕਹਿਣਾ ਚਾਹੀਦਾ ਸੀ, ਪੰਜਾਬੀ ਕਿਉਂ ਕਿਹਾ? ਉਹਨੇ ਸ਼ਰਾਰਤ ਕੀਤੀ ਜਸਟਿਨ ਟਰੂਡੋ ਨੇ ਕਹਿੰਦੇ।
ਨਹੀਂ, ਚਲੋ ਚਲੋ, ਮੈਂ
ਦਲਜੀਤ ਬਾਰੇ।
ਬਿੱਟੂ ਸ਼੍ਰੀ ਅਕਾਲ
ਜਿਹੜਾ ਪੰਜਾਬ ਆ, ਉਹ ਵੀ ਭਾਰਤ ਦਾ ਅੰਗ ਆ। ਇਹ 'ਚ ਤਾਂ ਕੋਈ ਗੱਲ ਹੈ ਨਹੀਂ। ਤੇ ਮੈਂ ਸਮਝਦਾ ਉਹ ਜਦੋਂ ਇਲੈਕਸ਼ਨ ਆ ਜਾਂਦੀ ਆ ਨਾ, ਉਹ ਜਸਟਿਨ ਟਰੂਡੋ ਸਾਹਿਬ ਕੋਈ ਨਾ ਕੋਈ ਜ਼ਰੂਰ ਪੰਜਾਬੀਆਂ ਦਾ ਫੰਡ, ਪੰਜਾਬੀਆਂ ਦੀਆਂ ਵੋਟਾਂ ਲੈਣ ਨੂੰ ਉਹ ਕੋਈ ਨਾ ਕੋਈ ਰਾਜਨੀਤੀ ਜ਼ਰੂਰ ਕਰਦੇ ਆ। ਇਹਦੇ ਪਿੱਛੇ ਰਾਜਨੀਤੀ ਆ ਉਹਨਾਂ ਦੀ, ਮੈਂ ਉਸ ਗੱਲ 'ਚ ਨਹੀਂ ਪੈਂਦਾ, ਪਰ ਹੈ ਪੋਲਿਟਿਕਸ ਇਹਦੇ ਪਿੱਛੇ।
ਇੱਕ ਸ਼੍ਰੀ ਅਕਾਲ ਤਖਤ ਜਥੇਦਾਰ ਨੇ ਕਿਹਾ ਸੀ ਕਿ ਜਿਹੜੇ ਸੰਗ੍ਰਹਾਲਯ ਹੈਗਾ, ਉੱਥੇ ਜਿਹੜੇ ਅੱਤਵਾਦੀ ਜਿਹੜੇ ਖਾਲਸਾ ਸਮਰਥਕ ਜਿਹੜੇ ਆ, ਉਹ ਮਾਰੇ ਗਏ ਸੀ, ਉਹਨਾਂ ਦੀ ਤਸਵੀਰਾਂ ਲੱਗ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ
ਤੇ ਉੱਥੇ ਹੋਰ ਕਿਹਦੀ ਲੱਗੀ ਆ ਫੋਟੋ? ਸਾਰੇ ਹੀ ਉਹਨਾਂ ਦੀਆਂ ਲੱਗੀਆਂ ਹੋਈਆਂ, ਜਿੰਨੀਆਂ ਮਰਜ਼ੀ ਹੋਰ ਲਾਈ ਜਾਣ, ਉਹ ਤਾਂ ਉਹਨਾਂ ਦਾ ਅਧਿਕਾਰ ਆ। ਆਪਾਂ ਕੀ ਗੱਲ ਸਿਰਫ ਇਹ ਆ ਵੀ ਮੈਂ ਫੇਰ ਬਾਰ-ਬਾਰ ਕਹਾਂ ਵੀ ਉਹ ਬੜੇ ਸਿਆਣੇ ਨੇ, ਪਰ ਹਾਂ ਤਸਵੀਰਾਂ ਉਹ ਤਾਂ ਭਗਤ ਸਿੰਘ ਦੇ ਬਰਾਬਰ ਵੀ ਰਲਾਈ ਜਾਂਦੇ ਆ ਸਾਰਿਆਂ ਨੂੰ। ਉਹ ਤਾਂ ਇਸ ਕਰਕੇ ਹੁਣ ਤਾਂ ਆਵਾ ਹੀ ਉੱਤਿਆ ਹੋਇਆ, ਜੋ ਹੁੰਦਾ ਹੋਈ ਜਾਣਾ।
ਸਮਾਜ ਨੂੰ ਕਿਉਂ ਸੰਦੇਸ਼ ਦੇਣਾ ਚਾਹੁੰਦੇ ਅਜਿਹਾ ਕਿਉਂ ਸੰਦੇਸ਼ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਹਾਂਜੀ, ਮੇਰੇ ਗ੍ਰੈਂਡਫਾਦਰ ਨੇ ਆਸ ਵੀ ਜਿਹੜੀ ਹੈ ਬੜੀ ਗੱਲ ਇਹ ਆ, ਜਿਹੋ ਜਿਹੇ ਲੋਕ ਅਹੁਦਿਆਂ ਤੇ ਬੈਠਣਗੇ, ਉਹੋ ਜਿਹੇ ਹੀ ਸਮਾਜ ਨੂੰ ਸੰਦੇਸ਼ ਦੇਣਗੇ।
ਜੇ ਸਾਰਿਆਂ ਦੇ ਮਨ 'ਚ ਹੈ ਵੀ ਕੁਝ ਕਰਨਾ।